PB Today channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਇੱਥੇ ਚੱਕਦਾਨਾ ਪਿੰਡ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਚੱਕਦਾਨਾ ਪਿੰਡ 'ਚ ਪਹੁੰਚੇ ਹਾਂ, ਜਿੱਥੋਂ ਦੇ ਉੱਘੇ ਸਮਾਜ ਸੇਵੀ ਜਿਹੜੇ ਗੁਰਚਰਨ ਸਿੰਘ ਨਾਰਵੇ, ਜਿਹੜੇ ਆਮ ਤੌਰ ਤੇ ਤੁਸੀਂ ਅਖਬਾਰਾਂ ਵਿੱਚ ਜਾਂ ਟੈਲੀਵਿਜ਼ਨ ਤੇ ਦੇਖਦੇ ਰਹਿੰਦੇ ਹੋ ਕਿ ਜਿਹੜੇ ਹਰ ਇੱਕ ਮੁੱਦੇ ਤੇ ਜਿਹੜੇ ਉਹ ਪ੍ਰਸ਼ਨ ਕਰਦੇ ਆ। ਸੋ ਉਹਨਾਂ ਦੇ ਕੋਲ ਪਹੁੰਚੇ। ਅੱਜ ਇੱਕ ਦੋ ਮੁੱਦਿਆਂ ਤੇ ਅਸੀਂ ਗੱਲਾਂ ਬਾਤਾਂ ਕਰਾਂਗੇ। ਜਿਹੜਾ ਪਹਿਲਾ ਮੁੱਦਾ ਸਾਡਾ ਇਹ ਹੋਏਗਾ ਕਿ ਜਿਹੜੇ ਅੱਜ ਜਿਹੜੇ ਸਿਆਸੀ ਲੋਕ ਆ, ਪਾਰਟੀਆਂ ਬਦਲਦੇ ਆ, ਕਿਉਂਕਿ ਇਹ ਬਹੁਤ ਉਮੀਦ ਨਾਲ ਜਿਹੜੇ ਲੋਕ ਉਹਨਾਂ ਨੂੰ ਸਿਆਸੀ ਆਗੂ ਚੁਣਦੇ ਆ ਆਪਣਾ, ਉਹ ਦੂਸਰੇ ਦਿਨ ਪਤਾ ਲੱਗਦਾ ਹੈ ਕਿ ਉਹ ਕਿਸੇ ਹੋਰ ਪਾਰਟੀ ਸ਼ਾਮਲ ਹੋ ਗਏ। ਪਹਿਲਾ ਮੁੱਦਾ ਸਾਡਾ ਇਹ ਹੋਏਗਾ। ਦੂਸਰਾ, ਜਿਹੜੇ ਸਾਡੇ ਆਫੀਸਰ ਸਾਹਿਬਾਨ ਨੇ ਕਈ, ਜਿਹੜੇ ਹੈਗੇ ਆ, ਉਹ ਅਸਤੀਫੇ ਦੇ ਕੇ ਜਾਂ ਆਪਣੀ ਸਰਵਿਸ ਤੋਂ ਪਹਿਲਾਂ ਹੀ ਘਰ ਨੂੰ ਜਾ ਰਹੇ ਆ, ਕਿ ਉਹ ਇਹ ਬਾਅਦ ਵਿੱਚ ਇਹ ਕਹਿੰਦੇ ਨੇ ਕਿ ਸਾਨੂੰ ਇਹ ਸਿਸਟਮ ਚੰਗਾ ਨਹੀਂ ਲੱਗਦਾ ਜਾਂ ਇੱਦਾਂ ਦੀ ਕੋਈ ਗੱਲਬਾਤ, ਆਪਣੀ ਇਮਾਨਦਾਰੀ ਦੀ ਮਿਸਾਲ ਦਿੰਦੇ ਆ। ਸੋ ਉਹ ਇਹ ਦੋਵਾਂ ਮੁੱਦਿਆਂ ਤੇ ਵੀ ਉਹ ਲੋਕ ਹਿੱਤ ਵਿੱਚ ਕਿੰਨਾ ਕੁ ਹੈ ਇਹ ਦੋਵੇਂ ਮੁੱਦੇ, ਕਿ ਲੀਡਰਾਂ ਦਾ ਪਾਰਟੀ ਬਦਲਣਾ ਜਾਂ ਅਫਸਰ ਸਾਹਿਬਾਨਾਂ ਦਾ ਲੋੜ ਤੋਂ ਪਹਿਲਾਂ ਘਰ ਚਲੇ ਜਾਣਾ, ਇਹ ਲੋਕ ਹਿੱਤ ਵਿੱਚ ਹੈਗੇ ਆ ਕਿ ਨਹੀਂ ਹੈਗੇ? ਇਹ ਅਸੀਂ ਨਾਰਵੇ ਸਾਹਿਬ ਤੋਂ ਪੁੱਛਾਂਗੇ। ਅੱਜ ਸਾਡੇ ਨਾਲ ਜੁੜੇ ਨੇ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਤੁਹਾਡੀ ਮਿਹਰਬਾਨੀ, ਤੁਸੀਂ ਇਸ ਜਗ੍ਹਾ ਤੇ ਆਏ ਆ, ਧੰਨਵਾਦ ਤੁਹਾਡਾ। ਤੇ ਜਿਹੜੀ ਆ ਵਿਸ਼ੇ ਆਪਾਂ ਲਿਆ ਨਾ, ਉਹਦੇ ਵਿੱਚ ਜਿਹੜੇ ਪੋਲੀਟੀਕਲ ਲੀਡਰ ਅੱਜ ਕੱਲ੍ਹ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਆਪਣੀ ਪਾਰਟੀ ਛੱਡ ਕੇ, ਜਦ ਉਹਨਾਂ ਨੂੰ ਆਪਣੀ ਪਾਰਟੀ ਜਿਹੜੀ ਬਾਈ ਬਰਥ ਆ ਰਿਹਾ ਪਿੱਛੋਂ, ਉਹ ਪਾਰਟੀ ਛੱਡ ਕੇ ਦੂਸਰੀ ਪਾਰਟੀ ਜਾਂਦੇ, ਜਦ ਉਹਨਾਂ ਨੂੰ ਉੱਥੇ ਟਿਕਟ ਨਾ ਮਿਲੇ, ਇਹਦੇ ਨਾਲ ਉਹ ਕਰੈਕਟਰ ਉਹਨਾਂ ਦਾ ਦਿਖਦਾ ਵੀ ਇਹ ਲੋਕਾਂ ਨਾਲ ਕਿੰਨਾ ਕੁ ਉਸ ਪਾਰਟੀ ਦੇ ਵਿੱਚ ਪਿਆਰ ਕਰਦੇ ਹੋਊਗੇ। ਜਦੋਂ ਛੱਡ ਕੇ ਦੂਸਰੀ ਪਾਰਟੀ 'ਚ ਆਉਂਦੇ ਤਾਂ ਦੂਸਰੀ ਪਾਰਟੀ ਦੇ ਉਹਨੂੰ ਆਪਣੀ ਪਾਰਟੀ 'ਚ ਜੀ ਆਇਆਂ ਕਹਿ ਕੇ ਤਾਂ ਉਹ ਟਿਕਟਾਂ ਦੇ ਦਿੰਦੇ ਆ। ਤੇ ਉੱਥੇ ਦੀ ਜਿਹੜੀ ਪਾਰਟੀ 'ਚ ਉਹ ਜਾਂਦੇ ਆ ਤਾਂ ਉੱਥੇ ਦੇ ਜਿਹੜੇ ਲੋਕ ਉਹਨਾਂ ਦੇ ਮਗਰ ਹੁੰਦੇ ਆ ਉਸ ਪਾਰਟੀ ਦੇ, ਉਹਨਾਂ ਉੱਤੇ ਕਿੰਨੀ ਕੁ ਸੱਟ ਵੱਜਦੀ ਹੋਊਗੀ। ਉਹਨਾਂ ਦੇ ਵਿੱਚ ਵੀ ਕੋਈ ਕਾਬਲ ਲੋਕ ਹੁੰਦੇ ਜਿਹੜੇ ਕਿ ਉਹ ਰਹਿੰਦੇ ਸੋਚ ਦੇ ਵਿੱਚ ਵੀ ਸ਼ਾਇਦ ਸਾਨੂੰ ਇਹ ਟਿਕਟ ਮਿਲ ਜਾਏ। ਤੇ ਉਹ ਇੱਕ ਦੋ ਤਿੰਨ ਚੀਜ਼ਾਂ ਇੱਦਾਂ ਦੀਆਂ ਹੈਗੀਆਂ ਜਿਹਦੇ ਤੁਸੀਂ ਨੁਕਸਾਨ ਦੇ ਵਿੱਚ ਜਾਂਦੇ ਆ। ਅਦਰਵਾਈਜ਼ ਜਿਹੜਾ ਸਾਰਾ ਸਿਸਟਮ ਹੈ ਨਾ, ਉਹਦੇ ਵਿੱਚ ਜਿਹੜਾ ਬਦਲਾਓ ਆ, ਬਦਲਾਓ ਦਾ ਮਤਲਬ ਹੋਰ ਹੁੰਦਾ ਜੇ ਤੁਸੀਂ ਤਰੱਕੀ ਕਰਨੀ ਆ, ਬਦਲਾਓ ਉਹਨੂੰ ਕਹੀ ਜਾਂਦਾ। ਇੱਥੇ ਬਦਲਾਓ ਨਹੀਂ ਹੋ ਰਿਹਾ, ਨੈਗੇਟਿਵ ਸਾਰਾ ਸਿਸਟਮ ਬਦਲੀ ਹੋ ਰਿਹਾ, ਜਿਹਦੇ ਨਾਲ ਲੋਕ ਇੱਧਰੋਂ ਇੱਧਰ, ਇੱਧਰੋਂ ਇੱਧਰ, ਉਹਦੇ ਨਾਲ ਫਿਰ ਉਹ ਪਰਸਨਲੀ ਉਹਨਾਂ ਦਾ ਮੈਟਰ ਇਹ ਬਣ ਜਾਂਦਾ, ਉਹਨਾਂ ਦੀ ਭਲਾਈ, ਮੁਲਕ ਦੀ ਭਲਾਈ ਨਹੀਂ ਕਰ ਸਕਦੇ ਤਾਂ ਨਾ ਕੋਈ ਸਿਆਸੀ ਭਲਾਈ ਕਰ ਸਕਦੇ ਆ। ਤੇ ਉਹਨਾਂ ਦੇ ਉੱਤੇ ਥੋੜ੍ਹੀ ਬਹੁਤੀ ਜਿਹੜੀ ਸੋਚ ਰੱਖਣੀ ਚਾਹੀਦੀ ਹੈ, ਤਾਂ ਕਿ ਤੁਹਾਡੀਆਂ ਪਾਰਟੀਆਂ ਨਾ ਬਾਅਦ 'ਚ ਬਦਨਾਮ ਹੋਣ ਪਈ ਇਹਨਾਂ ਨੂੰ ਉਸ ਪਾਰਟੀ ਤੋਂ ਬੰਦਾ ਚੱਕਿਆ। ਉਹ ਜਿਹੜਾ ਉੱਥੋਂ ਚੱਕਿਆ ਵੀ ਹੈ ਨਾ, ਉਹ ਵੀ ਜੇ ਅਗਲੇ ਸਾਲ ਫੇਰ ਛੱਡ ਕੇ ਤੁਹਾਨੂੰ ਚੱਲ ਗਿਆ ਤਾਂ ਫੇਰ ਤਾਂ ਤੁਹਾਡਾ ਨੈਗੇਟਿਵ ਹੋਈ ਜਾਣਾ। ਤੇ ਤੁਸੀਂ ਪਾਰਟੀ ਜ਼ਿਆਦਾ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ ਜਿਹੜਾ ਨੁਕਸਾਨ ਹੁੰਦਾ ਨਾ, ਉਹ ਲੀਡਰ ਜਦ ਬਦਲਾਓ ਕਰਦੇ ਆ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਪੈਂਦੀ, ਉਹਨਾਂ ਨੂੰ ਸਿਰਫ ਆਪਣੀ ਕੁਰਸੀ ਜਾਂ ਸ਼ੋਹਰਤ ਜਾਂ ਪੈਸੇ ਦੇ ਉੱਤੇ ਹੁੰਦੇ ਆ। ਤੇ ਇਹਨਾਂ ਚੀਜ਼ਾਂ ਦਾ ਧਿਆਨ ਰੱਖਣ ਦੀ ਲੋੜ ਹੈ ਬਹੁਤੀ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਲੀਡਰ ਜਿਹੜੇ ਆ ਦਲ ਬਦਲੂ ਕਹਿ ਸਕਦੇ ਆ ਵੀ ਰਾਤ ਨੂੰ ਕੁਝ ਹੋ ਰਿਹਾ ਤੇ ਸਵੇਰ ਨੂੰ ਕੋਈ ਹੋਰ ਪਾਰਟੀ ਹੈ, ਉਹ ਮਤਲਬ ਆਪਣਾ ਨੁਕਸਾਨ ਤਾਂ ਉਹਨਾਂ ਦਾ ਹੈਗਾ ਹੈਗਾ, ਪਰ ਲੋਕਾਂ ਦਾ ਵੱਧ ਨੁਕਸਾਨ ਹੋ ਰਿਹਾ, ਕਿਉਂਕਿ ਉਹ ਲੋਕਾਂ ਦਾ ਮੇਰੇ ਖਿਆਲ ਜਿੱਥੋਂ ਤੱਕ ਇਹ ਸਿਆਸਤ ਜਿਹੜੀ ਆ, ਜਿੰਨੀ ਵੀ ਹੈਗੀ ਆ, ਜਿੰਨੀਆਂ ਪਾਰਟੀਆਂ, ਇਹ ਨਿਘਾਰ ਵੱਲ ਨਹੀਂ ਜਾ ਰਹੀਆਂ ਫਿਰ ਇਸ ਤਰ੍ਹਾਂ?
ਉਹ ਤਾਂ ਬਿਲਕੁਲ ਸਾਫ਼ ਗੱਲ ਕਲੀਅਰ ਹੋ ਜਾਂਦੀ ਹੈ ਨਾ, ਨਾਲੇ ਤੁਹਾਡਾ ਵੀ ਪਤਾ ਲੱਗ ਗਿਆ ਨਾ, ਜਿਹੜਾ ਤੁਸੀਂ ਕਿਸੇ ਪਾਰਟੀ ਦੇ ਵਿੱਚੋਂ ਆਏ ਬੰਦੇ ਨੂੰ ਮਾਣ ਜ਼ਿਆਦਾ ਦਿੰਦੇ ਆ, ਉਸ ਪਾਰਟੀ 'ਚ ਉਹਨੂੰ ਕੱਢਿਆ ਕਿਉਂ ਗਿਆ? ਉਹਦਾ ਵੀ ਕੋਈ ਕਾਰਨ ਹੋਊਗਾ ਨਾ, ਜਿਹੜਾ ਉਹ ਕਾਰਨ ਵੀ ਫੜਨਾ ਚਾਹੀਦਾ। ਜੇ ਤੁਹਾਨੂੰ ਕੋਈ ਚੰਗਾ ਬੰਦਾ ਆਉਂਦਾ ਤਾਂ ਗੱਲ, ਮੈਂ ਨਹੀਂ ਕਹਿੰਦਾ ਵੀ ਸਾਰੇ ਕੱਢ ਦਿਓ, ਤੇ ਉਹਦੇ ਬਾਅਦ ਜਿਹੜਾ ਤੁਸੀਂ ਲੈਣਾ ਨਾ, ਉਹਦਾ ਨੈਗੇਟਿਵ ਤਾਂ ਤੁਹਾਡੇ ਤੇ ਵੀ ਅਸਰ ਆਉਣਾ। ਜਿਹਨੇ ਇਹਨੂੰ ਲਿਆ ਹੈ ਨਾ, ਤਾਂ ਉਹ ਤੁਹਾਡੀ ਪਾਰਟੀ ਵੀ ਛੱਡ ਸਕਦਾ, ਜਿਹੜਾ ਉੱਧਰੋਂ ਛੱਡ ਕੇ ਕੱਲ੍ਹ ਨੂੰ ਇੱਧਰ ਹੀ ਛੱਡ ਦੂਗਾ। ਤੁਹਾਡੀ ਜਿਹੜੀ ਪਾਰਟੀ ਦੇ ਪਿੱਛੇ ਪਿੱਛੇ ਲੋਕ ਤੁਹਾਡੇ ਨਾਲ ਖੜ੍ਹੇ ਆ, ਉਹਨਾਂ ਤੇ ਇੱਕ ਭੈੜਾ ਅਸਰ ਪੈਂਦਾ। ਇਹ ਸਿਆਸਤ ਦੇ ਵਿੱਚ ਜਿਹੜੀ ਲੜਾਈ ਝਗੜੇ ਕਰਨ ਨੂੰ ਕਈ ਵਾਰੀ ਸਾਡੇ ਲੋਕ ਆਪਣੇ ਉਸ ਸਿਆਸੀ ਬੰਦੇ ਦੇ ਫੇਵਰ ਪਿੱਠ ਤੇ ਖੜ੍ਹਦੇ ਆ, ਉਹ ਬੰਦਾ ਹੀ ਮੂਹਰੇ ਬਦਲੀ ਹੋ ਜਾਂਦਾ ਤਾਂ ਉਹਨਾਂ ਦੀ ਲੜਾਈ ਝਗੜਾ ਪੈ ਗਿਆ, ਤਾਂ ਇਸ ਕਰਕੇ ਉਹ ਇੱਕ ਸਟੈਪ ਪਿੱਛੇ ਹੋਣ ਲੱਗ ਪੈਂਦੇ ਇਲੈਕਸ਼ਨ ਤੋਂ ਜਾਂ ਫਿਰ ਸਿਆਸਤ ਤੋਂ। ਸਾਨੂੰ ਬੰਦੇ ਹਮੇਸ਼ਾ ਜਿਹੜੀ ਜਦੋਂ ਮੁਲਕ ਚਲਾਉਣਾ ਤਾਂ ਸਿਆਸਤ ਦੇ ਵਿੱਚ ਸਿਆਸੀ ਬੰਦੇ ਜਿਹੜੇ ਹੋਣੇ ਆ, ਉਹਨਾਂ ਨੂੰ ਵੀ ਦੇਖਭਾਲ ਕਰਨੀ ਪੈਂਦੀ ਹੈ। ਜਿੱਦਾਂ ਆਪਣੀ ਫੈਮਿਲੀ ਦੇ ਵਿੱਚ ਆਪਣੇ ਬੱਚਿਆਂ ਦਾ ਧਿਆਨ ਰੱਖਦੇ ਆ, ਫੈਮਿਲੀ ਦਾ ਜਿੱਦਾਂ ਧਿਆਨ ਰੱਖਦੇ ਆ, ਉਹ ਸਾਨੂੰ ਇੱਕ ਸਿਸਟਮ ਬਣਾਉਣਾ ਪੈਣਾ, ਨਾ ਕਿ ਇੱਧਰੋਂ ਆਇਆ, ਉੱਧਰੋਂ ਆਇਆ, ਉਹ ਫੜ ਲਿਆ, ਰਾਤ ਨੂੰ ਹੋਰ, ਦਿਨ ਨੂੰ ਹੋਰ, ਪਰਸੋਂ ਨੂੰ ਹੋਰ ਥਾਂ ਤੇ ਭੱਜ। ਉਹਨਾਂ ਦੀ ਗੁਰਹੇਜ਼ ਕਰਨ ਦੀ ਲੋੜ ਆ।
ਇੱਕ ਨਾਰਵੇ ਸਾਹਿਬ, ਇੱਕ ਹੋਰ ਗੱਲ ਦੇਖਣ 'ਚ ਜ਼ਰੂਰ ਆਈ ਹੈ ਕਿ ਜਿੱਦਾਂ ਇਹ ਪੰਜਾਬ ਦੀ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਤੇ ਲੋਕਾਂ ਨੂੰ ਬਹੁਤ ਆਸਾਂ ਸੀਗੀਆਂ ਕਿ ਇਹ ਕੁਝ ਬਦਲਾਅ ਕਰਨਗੇ ਜਾਂ ਕਿੱਦਾਂ, ਪਰੰਤੂ ਉਹਦੇ ਵਿੱਚ ਵੀ ਦੇਖਣ 'ਚ ਆਇਆ, ਜੋ ਅਸੀਂ ਸਟੱਡੀ ਕਰਦੇ ਹਾਂ, ਹਰ ਰੋਜ਼ ਅਸੀਂ ਦੇਖਦੇ ਹਾਂ ਖਬਰਾਂ ਜਾਂ ਅਖਬਾਰਾਂ 'ਚ ਦੇਖਦੇ ਹਾਂ, ਤੇ ਉਹ ਬਾਕੀ ਪਾਰਟੀਆਂ ਦੇ ਵਿੱਚੋਂ ਉਹ ਆਮ ਆਦਮੀ ਪਾਰਟੀ 'ਚ ਆਈ ਜਾਂਦੇ ਆ, ਕਿਉਂਕਿ 92 ਸੀਟਾਂ ਤੇ ਇਹਨਾਂ ਨੂੰ ਮਾਣ ਸਨਮਾਨ ਬਖਸ਼ਿਆ ਪੰਜਾਬ ਦੇ ਲੋਕਾਂ ਨੇ। ਪਰੰਤੂ ਅੱਜ ਕੱਲ੍ਹ ਜਿਹੜਾ ਹੈਗਾ ਦਲ ਬਦਲੂਆਂ ਤੋਂ ਗੱਲ ਉਹੀ ਆ ਜਾਂਦੀ ਹੈ ਕਿ ਆਮ ਆਦਮੀ ਪਾਰਟੀ ਵਿੱਚ ਵੀ ਬਹੁਤ ਸਾਰੇ ਜਿਹੜੇ ਪੁਰਾਣੀਆਂ ਪਾਰਟੀਆਂ ਦੇ ਆਗੂ ਹੈਗੇ ਆ, ਉਹ ਆ ਰਹੇ ਆ। ਕੀ ਉਹ ਕਿਤੇ ਆਮ ਆਦਮੀ ਪਾਰਟੀ ਦਾ ਕੋਈ ਆਉਣ ਵਾਲੇ ਭਵਿੱਖ ਵਿੱਚ ਕੋਈ ਨੁਕਸਾਨ ਵਾਲੀ ਗੱਲ ਤਾਂ ਨਹੀਂ ਹੈ?
ਇਹ ਗੱਲ ਤੁਹਾਡੀ ਠੀਕ ਹੈ, ਜਿਹੜਾ ਨੁਕਸਾਨ ਹੋਣਾ ਤਾਂ ਉਹ ਤਾਂ ਤੁਸੀਂ ਉਹਨੂੰ ਪਹਿਲਾਂ ਹੀ ਸੋਚ ਵਿਚਾਰ ਕਰਨੀ ਪੈਣੀ ਹੈ ਇਸ ਚੀਜ਼ ਦੇ ਉੱਤੇ ਵੀ ਜਿਹੜੇ ਬੰਦੇ ਬਾਹਰੋਂ ਤੁਸੀਂ ਲੈ ਰਹੇ ਆਪਣੀ ਪਾਰਟੀ ਨੂੰ ਛੱਡ ਕੇ, ਜਦੋਂ ਆਪਾਂ ਪੰਜਾਬ ਦੇ ਵਿੱਚ 92 ਸੀਟਾਂ ਲੈ ਕੇ ਜਿੱਤਣ ਡਏ ਹਾਂ, ਜਾਂ ਹੋਰ ਤੁਹਾਡੀ ਐਮਪੀ ਦੀਆਂ ਸੀਟਾਂ ਦੇ ਉੱਤੇ ਤੁਸੀਂ ਸੋਚ ਰੱਖ ਕੇ ਜਿਹੜਾ ਕੰਮ ਕਰਦੇ ਆ, ਉਹਦੇ ਵਿੱਚ ਜੇ ਇੱਕ ਦੋ ਸੀਟਾਂ ਘੱਟ ਵੀ ਤੁਹਾਡੇ ਕੋਲ ਆਈਆਂ ਤਾਂ ਤੁਹਾਡੀ ਪਾਰਟੀ ਦਾ ਇੱਕ ਸੋਲਿਡ ਰਹੂਗੀ ਨਾ। ਜੇ ਤੁਸੀਂ ਦਲ ਬਦਲੂ ਲਿਆਈ ਗਏ, ਉਹ ਬਾਅਦ ਛੱਡ ਕੇ ਜਾਈ ਜਾਣ, ਤਾਂ ਤੁਹਾਡਾ ਨੈਗੇਟਿਵ ਅਸਰ ਪੈਣਾ। ਫਿਰ ਮੈਂ ਤਾਂ ਆਮ ਆਦਮੀ ਪਾਰਟੀ ਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਜਿਹੜੀ ਐਂਟਰੀ ਦਿੰਦੇ ਨਾ, ਉਹ ਥੋੜ੍ਹੀ ਜਿਹੀ ਬੰਦ ਕਰੋ। ਐਡੀ ਵੱਡੀ ਪਾਰਟੀ ਹੈ, ਇੰਨੇ ਤੁਹਾਡੇ ਕੋਲ ਵੋਟਰ ਹੈਗੇ ਆ, ਤਾਂ ਇੰਨੀਆਂ ਤੁਹਾਡੇ ਕੋਲ MLA ਦੀਆਂ ਸੀਟਾਂ ਹੈਗੀਆਂ, ਤੇ ਇਹ ਜਿਹੜੀ ਸਿਆਸਤ ਸੋਚਦੇ MP ਦੀਆਂ ਸਾਡੀਆਂ 13 ਹਾਂ, ਉਹਦੇ ਤੇ ਸਾਨੂੰ ਜ਼ਿਆਦਾ ਤਾਂ ਇੱਕ ਸੋਚ ਵਿਚਾਰ ਕਰਕੇ ਆਪਣੇ ਬੰਦਿਆਂ ਨੂੰ ਹੀ ਸੈੱਟ ਕਰਨ ਦੀ ਲੋੜ ਹੈ।
ਪਿਓਰਟੀ ਰੱਖਣਾ।
ਅਸੀਂ ਜਦ ਇਸ ਟਰੈਕ ਦੇ ਉੱਤੇ ਜਾਂਦੇ ਤਾਂ ਇਹਦਾ ਮਤਲਬ ਅਸੀਂ ਬੇਯਕੀਨੇ ਆ ਕੁਛ ਆਪਣੇ ਬੰਦਿਆਂ ਤੋਂ।
ਭਾਵ ਜੇਕਰ ਪੁਰਾਣੇ ਬੰਦੇ ਹੀ ਸੈੱਟ ਕਰਨੇ ਆ, ਫਿਰ ਉਹਨਾਂ ਪਾਰਟੀਆਂ ਨੂੰ ਹੀ ਕਿਉਂ ਨਾ ਤਰਜੀਹ ਦੇਣ?
ਬਸ ਫਿਰ ਇਸ ਕਰਕੇ।
ਅੱਛਾ ਨਾਰਵੇ ਸਾਹਿਬ, ਇੱਕ ਹੋਰ ਵੱਡਾ ਅੱਜ ਕੱਲ੍ਹ ਜਿਹੜਾ ਇੱਕ ਤੁਰਿਆ ਹੋਇਆ ਰਿਵਾਜ, ਇੱਕ ਜਿਹੜੇ ਗਜ਼ਟਿਡ ਅਫਸਰ ਨੇ, ਆਪਣੇ ਕੋਈ ਸੀਨੀਅਰ ਅਫਸਰ ਨੇ, ਚਾਹੇ ਕਿਸੇ ਵੀ ਵਿਭਾਗ ਨਾਲ ਸੰਬੰਧਿਤ ਹੈ, ਤੇ ਉਹ ਧੜਾ ਧੜ ਜਿਹੜੇ ਹੈਗੇ ਆ, ਜਿੱਦਾਂ ਅੱਜ ਵੀ ਇੱਕ DGP ਸਾਹਿਬ, ADGP ਸਾਹਿਬ ਜਿਹੜੇ ਹੈਗੇ ਆ, ਆਪਣਾ ਉਹ ਸਮੇਂ ਤੋਂ ਪਹਿਲਾਂ ਹੀ ਆਪਣਾ ਅਸਤੀਫਾ ਦੇ ਗਏ ਜਾਂ ਉਹ ਰਿਟਾਇਰਮੈਂਟ ਤੇ ਚਲੇ ਜਾਂਦੇ ਆ। ਤੇ
ਜਿਹੜੇ ਗਜ਼ਟਿਡ ਆਫੀਸਰ ਭਰਤੀ ਹੁੰਦੇ ਆ ਜਾਂ ਹੈਗੇ ਆ, ਉਹਨਾਂ ਦੀ ਕੁਆਲੀਫਿਕੇਸ਼ਨ ਦਾ ਬਹੁਤ ਫਰਕ ਹੁੰਦਾ ਤੇ ਉਹਨਾਂ ਦੇ ਨਾਲ ਇੱਕ ਤਾਂ ਮੈਚ ਨਹੀਂ ਸਾਡਾ ਕਰਦੀ ਜਿਹੜੀ ਸਿਆਸਤ ਹੈ। ਜੀ। ਤੇ ਉਹ ਜਦੋਂ ਮੈਚ ਨਹੀਂ ਕਰਦੀ ਤਾਂ ਉਹਨਾਂ ਨੂੰ ਫਿਰ ਕਈ ਵਾਰੀ ਪ੍ਰੈਸ਼ਰ ਥੱਲੇ ਆ ਕੇ ਕੰਮ ਕਰਨਾ ਪੈਂਦਾ, ਤਾਂ ਫਿਰ ਉਹ ਆਪਣੀਆਂ ਜੌਬਾਂ ਛੱਡਦੇ ਆ। ਜੀ। ਤੇ ਉਹ ਜੌਬ ਜਿਹੜੀ ਛੱਡਦੇ ਆ, ਉਹ ਇੱਕ ਕਾਫੀ ਮਿਹਨਤ ਨਾਲ, ਕਾਫੀ ਸੋਚ ਵਿਚਾਰ ਨਾਲ, ਕਾਫੀ ਔਖੇ ਹੋ ਕੇ ਹੀ, ਜਿਹਨੂੰ ਆਪਾਂ ਕਹਿ ਸਕਦੇ ਹਾਂ ਡਿਫੀਕਲਟ ਜੌਬ ਲੈਣੀ ਪੈਂਦੀ ਆ। ਉਹ ਜਦ ਆਪਣੀ ਜੌਬ 'ਤੇ ਇੱਕ ਇਮਾਨਦਾਰੀ ਨਾਲ ਕੰਮ ਕਰਦੇ ਆ ਤਾਂ ਫਿਰ ਉਹਨਾਂ ਜੌਬ ਦੇ ਵਿੱਚ ਜਿਹੜੀਆਂ ਪ੍ਰੋਬਲਮਾਂ ਆਉਂਦੀਆਂ, ਉਹਨੂੰ ਉਹ ਬਰਦਾਸ਼ਤ ਨਹੀਂ ਕਰਦੇ। ਮੇਰਾ ਕਹਿਣ ਦਾ ਭਾਵ ਕਿ ਉਹ ਜਿਹੜੀ ਬਰਦਾਸ਼ਤ ਨਹੀਂ ਕਰਦੇ, ਉਹ ਬਰਦਾਸ਼ਤ ਦੀ ਜਗ੍ਹਾ ਦੇ ਉੱਤੇ, ਕਿਉਂਕਿ ਉਹਨਾਂ ਨੇ ਮੁਲਕ ਲਈ ਜਾਂ ਆਪਣੇ ਸੂਬੇ ਲਈ ਜਿਹੜਾ ਕੰਮ ਕਰਨਾ ਨਾ, ਉਹਦੇ ਤੇ ਉਹਨਾਂ ਨੂੰ ਸਟੈਂਡ ਲੈਣ ਦੀ ਲੋੜ ਹੈ, ਉਹਨੂੰ ਛੱਡਣ ਦੀ ਲੋੜ ਨਹੀਂ ਹੈਗੀ। ਜੀ। ਕਿਉਂਕਿ ਅਸੀਂ ਜਿਹੜੇ ਵੀ ਭਰਤੀ ਹੁੰਦੇ ਹਾਂ ਸਰਕਾਰ ਦੇ ਵਿੱਚ ਜਾਂ ਕਿਸੇ ਜੌਬ ਦੇ ਉੱਤੇ, ਅਸੀਂ ਐਜ ਏ ਸੋਲਜਰ ਹੀ ਭਰਤੀ ਹੁੰਦੇ ਹਾਂ। ਜੀ। ਜਿੱਥੇ ਸੋਲਜਰ ਆਪਣੀ ਇੱਕ ਜੌਬ, ਆਪਣੀ ਛਾਤੀ ਤੇ ਗੋਲੀ ਖਾਣ ਨੂੰ ਤਿਆਰ ਆ। ਇਸੇ ਸਾਡੇ ਤਾਂ ਜਦ ਅਫਸਰ ਸਾਹਿਬ ਜਿਹੜੇ ਰਿਟਾਇਰ ਹੁੰਦੇ ਆ ਜਾਂ ਉਹ ਪਹਿਲੀ ਰਿਟਾਇਰਮੈਂਟ ਲੈ ਲੈਂਦੇ ਆ, ਉਹਨਾਂ ਨੂੰ ਵੀ ਉੱਥੇ ਕੋਈ ਸਟੈਂਡ ਲੈਣਾ ਚਾਹੀਦਾ, ਛੱਡਣੀ ਚਾਹੀਦੀ ਕਿ ਤੁਹਾਡੇ ਪਿੱਛੇ ਪਬਲਿਕ ਆ, ਤੁਸੀਂ ਸੁਧਾਰ ਕਰਨਾ ਪਬਲਿਕ ਦਾ, ਤੇ ਪਬਲਿਕ ਤਾਂ ਹੀ ਤੁਹਾਨੂੰ ਪਸੰਦ ਕਰਦੀ ਵੀ ਇਹ ਇੱਕ ਸੱਚਾਈ ਵਾਲੇ ਬੰਦੇ ਆ, ਇਹ ਛੱਡ ਜਾਣ ਤਾਂ ਸਾਡਾ ਕੀ ਬਣੂਗਾ? ਕਿਉਂਕਿ ਅਸੀਂ ਮੁਲਕ ਚਲਾਉਣ ਦੀ ਗੱਲ ਕਰਦੇ ਹਾਂ, ਨਾ ਕਿ ਪ੍ਰਾਈਵੇਟ ਇੱਕ ਆਪਣੀ ਰਿਸ਼ਤੇਦਾਰੀ ਚਲਾਉਣ ਦੀ ਗੱਲ ਕਰਦੇ ਹਾਂ।
ਸੋ ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਜਿਹੜੀ ਅਫਸਰ ਇੱਦਾਂ ਕਰਦੇ ਹੈਗੇ ਆ, ਉਹਨਾਂ ਨੂੰ ਪਬਲਿਕ ਲਈ ਤੇ ਆਪਣੀ ਮਨ ਦੇ ਸਕੂਨ ਲਈ ਵਿੱਚ ਰਹਿ ਕੇ ਹੀ, ਮਹਿਕਮੇ ਦੇ ਵਿੱਚ ਰਹਿ ਕੇ ਹੀ ਲੜਾਈ ਲੜਨੀ ਚਾਹੀਦੀ ਆ, ਜਿਹੜੀ ਕਿ ਜਾਂ ਉਹ ਭ੍ਰਿਸ਼ਟਾਚਾਰ ਦੇ ਖਿਲਾਫ ਲੜਦੇ ਆ, ਜਾਂ ਉਹ ਇਮਾਨਦਾਰੀ ਆਪਣਾ ਨਾਲ ਨੌਕਰੀ ਕਰਦੇ ਆ, ਜਾਂ ਉਹ ਕਿਸੇ ਦਾ ਭਲਾ ਚਾਹੁੰਦੇ ਆ, ਤੇ ਉਹ ਨੌਕਰੀ ਛੱਡ ਕੇ ਘਰ ਬੈਠ ਕੇ ਨਹੀਂ ਉਹ ਗੱਲ ਬਣਦੀ, ਤਾਂ ਕਿ ਉਹ ਮਤਲਬ ਮਹਿਕਮੇ ਦੇ ਵਿੱਚ ਰਹਿ ਕੇ ਇਹ ਲੜਾਈ ਲੜਨ, ਤਾਂ ਕਿ ਲੋਕਾਂ ਨੂੰ ਵੀ ਉਸ ਚੀਜ਼ ਦਾ ਫਾਇਦਾ ਹੋ ਸਕੇ। ਉਹਨਾਂ ਨੂੰ ਤਾਂ ਹੋਣਾ ਹੀ ਹੋਣਾ, ਉਹਨਾਂ ਦੇ ਮਨ ਨੂੰ, ਦਿਲ ਨੂੰ ਸਕੂਨ ਤਾਂ ਮਿਲ ਹੀ ਗਾ ਹੀ, ਤੇ ਉਹਨਾਂ ਦੇ ਵਿੱਚ ਲੋਕਾਂ ਦਾ ਵੀ ਭਲਾ ਹੋਏਗਾ। ਸੋ ਤੁਹਾਡਾ ਨਾਰਵੇ ਸਾਹਿਬ, ਤੁਹਾਡਾ ਸਾਡੇ ਚੈਨਲ ਤੇ ਆਉਣ ਦਾ ਬਹੁਤ ਬਹੁਤ ਧੰਨਵਾਦ ਹੈ।